ਦਰਸ਼ਨ ਪਰਸਿਆ ਗੁਰੂ ਕਾ ਜਨਮ ਮਰਨ ਹੋਵਾ ਸਿਫਤੁ ਖੁ ਸਮਦੀ ਨੂਰ ਅਰ ਸਹ ਕਰਸਹ ਤਦ ਰਠੀ ਸਚੇ ਪਾਤਸ਼ਾਹ ਮਲ ਜਨਮ ਜਨਮ ਦੀ ਸਜਣ ਸੱਚਾ ਪਾਤਸ਼ਾਹ ਹੁ ਸਿਰ ਸਾਹਾਂ ਦਾ ਜਿਸੁ ਪਾਸ ਬਹਿਠੀਆ ਸੋਹੀਆ ਸਬਨਾਂ ਦਾ ਸਜਣ ਸੱਚਾ ਪਾਤਸ਼ਾਹ ਹੁ ਸਿਰ ਸਾਹਾਂ ਦਾ जिस पास बहठयाँ सोहिया नांदा श्री सतनाम श्रीवाहे गुरु ਸਾਹਿਬਾ ਜੀ ਰాగ ਤਨਸਰੀ ਮਹਲਾ ਤੀਜਾ ਘਰ ਚੌਥਾ ਕੋ ਅੰਕਾਰ ਸਤਗੁਰ ਪ੍ਰਸਾਦ ਹਮ ਭੀਖਕ ਭੇਖਾਰੀ ਤੇਰੇ ਤੂੰ ਨਿਤਪਤ ਹੈ ਦਾਤਾ ਹੋ ਹੋ ਦਇਆਲ ਨਾਮ ਦੇਹ ਮੰਗਤ ਜਨਕ ਸਦਾ ਰਹਾ ਰੰਗ ਰਤਾ ਮ ਭੇਖ ਕਉ ਭੇਖਾਰੀ ਤੇਰੇ ਤੂੰ ਨਿਜਪਤ ਹੈ ਦਾਤਾ ਹੋ ਹੋ ਦਇਆਲਾ ਨਾਮ ਦੇਹ ਮੰਗਤ ਜਾਨਕ ਸਦਾ ਰਹੋ ਰੰਗ ਰਤਾ ਹੰ ਬਲਹਾਰ ਜਾਓ ਸਾਚੇ ਤੇਰੇ ਨਾਮ ਵਿਟਹਾ ਕారణ ਕారణ ਸਭਨਾ ਦਾ ਏਕ ਅਵਰਨਾ ਦੂਜਾ ਕੋਈ ਰਹਾ ਬਹੁਤੇ ਫੇਰ ਪਏ ਕਿਰਪਾਨ ਕਾ ਅਬ ਕਿਸ ਕਿਰਪਾ ਕੀਜਾ ਹੋ ਹੋ ਦਿਆਲ ਦਰਸ਼ਨ ਦੇਹੁ ਆਪਣਾ ਐਸੀ ਬਖਸ਼ੂ ਕਰੀ ਜਾਂ ਭਾਨਤ ਨਾਨਕ ਪਰਮ ਬਾਟ ਖੁਲੇ ਗੁਰ ਪ੍ਰਸਾਦੀ ਜਾਨਿਆ ਸਾਚੀ ਲੇਵ ਲਾਗੀ ਹੈ ਭੀਤਰਾ ਸਤਿਗੁਰ ਸਿਆਮ ਮਨ ਮੰਨਿਆ ਭਨਤ ਨਾਨਕ ਉਪਰਮ ਪਾਟ ਖੁਲੇ ਗੁਰ ਪ੍ਰਸਾਦੀ ਜਨਿਆ ਕਾਚੇ ਲੈਵ ਲਾਗੀ ਹਾ ਭੀਤਰਾ ਸਤਗੁਰ ਸਿਉ ਮਨ ਮਨ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਰਾਗ ਤਨਾਸਰੀ ਮਹੱਲਾ ਤੀਜਾ ਘਰ ਚੌਥਾ ਇੱਕ ਓ ਅੰਕਾਰ ਸਤਗੁਰ ਪ੍ਰਸਾਦਿ ਹਾਮ ਭੀਖਕ ਭਿਖਾਰੀ ਤੇਰੇ ਤੂੰ ਨਿਜ ਪਤ ਹੈ ਦਾਤਾ ਹੋ ਹੋ ਦਇਆਲ ਨਾਮ ਦੇਹ ਮੰਗਤ ਜਨ ਕੋ ਸਦਾ ਰਹੋ ਰੰਗ ਰਤਾ